ਅੰਡਰ ਪੰਦਰਾਂ ਸਾਲ ਹਾਕੀ ਟੂਰਨਾਮੈਂਟ ਖੇਡਣ ਆਈ ਹੋਈ ਆਪਣੀ ਟੀਮ ਪਿੰਡ ਔੜ, ਨਵਾਂ ਸ਼ਹਿਰ ਜ਼ਿਲ੍ਹਾ। ਵਾਰਮ ਅਪ ਕਰ ਰਹੀ ਹੈ ਟੀਮ ਮੈਚ ਤੋਂ ਪਹਿਲਾਂ। ਉਧਰ ਅੰਡਰ ਅਠਾਰਾਂ ਸਾਲ ਦਾ ਮੈਚ ਚੱਲਦਾ ਪਿਆ। ਉਸ ਤੋਂ ਬਾਅਦ ਆ round glass hockey academy Moga ਦਾ ਮੈਚ ਅੰਡਰ ਪੰਦਰਾਂ ਸਾਲ। ਮੈਚ ਤੋਂ ਪਹਿਲਾਂ ਟੀਮ ਵਾਰਮ ਅਪ ਕਰਦੀ ਹੋਈ। ਉਧਰ ਆਪਣਾ ਗੋਲਕੀਪਰ ਵਾਰਮ ਅਪ ਕਰ ਰਿਹਾ। ਪਰਮਾਤਮਾ ਇਹਨਾਂ ਬੱਚਿਆਂ ਤੇ ਮਿਹਰ ਕਰੇ ਤੇ ਬੱਚੇ ਇਸ ਮੈਚ ਦੇ ਵਿੱਚ ਜਿੱਤ ਪ੍ਰਾਪਤ ਕਰਨ। ਤੇ ਤੁਸੀਂ ਜ਼ਰੂਰ ਆਪਦੇ ਬੱਚਿਆਂ ਨੂੰ ਵੀ ਗੇਮ ਦੇ ਨਾਲ ਜ਼ਰੂਰ ਜੋੜਿਆ ਕਰੋ। ਗੇਮ ਬੱਚੇ ਲਈ ਬਹੁਤ ਹੀ ਜ਼ਰੂਰੀ ਆ। ਜਿਹੜਾ ਬੱਚਾ ਜਿਹੜੀ ਵੀ ਗੇਮ ਦੇ ਵਿੱਚ ਇੰਟਰਸਟ ਰੱਖਦਾ ਵਾ, ਤੇ ਉਹ ਗੇਮ ਤੁਸੀਂ ਜ਼ਰੂਰ ਆਪਦੇ ਬੱਚਿਆਂ ਨੂੰ ਖਿਡਾਇਆ ਕਰੋ, ਤਾਂ ਕਿ ਬੱਚੇ ਤੁਹਾਡੇ ਸਿਹਤ ਪੱਖੋਂ ਫਿੱਟ ਰਹਿਣ। ਜ਼ਰੂਰ ਤੁਸੀਂ ਆਪਦੇ ਬੱਚਿਆਂ ਨੂੰ ਗੇਮ ਦੇ ਨਾਲ ਜੋੜਿਆ ਕਰੋ। ਸਾਡੇ ਕੋਲੇ ਛੋਟੇ ਛੋਟੇ ਬੱਚੇ ਵੀ ਬਹੁਤ ਖੇਡਣ ਆਉਂਦੇ ਆ। ਤੁਸੀਂ ਵੀ ਮੋਗਾ ਸ਼ਹਿਰ ਦੇ ਵਿੱਚ ਜ਼ਰੂਰ ਆਪਦੇ ਬੱਚਿਆਂ ਨੂੰ ਭੇਜਿਆ ਕਰੋ। ਆਪਣੀ ਟੀਮ ਕਰ ਰਹੀ ਹੈ ਵਾਰਮ ਅਪ ਫਾਈਨਲ ਮੈਚ ਵਾਸਤੇ। ਫਾਈਨਲ ਮੈਚ ਲਸਾੜਾ ਤੇ Moga, round glass hockey academy Moga ਤੇ round glass hockey academy Lasara, ਦੋਨੇ ਟੀਮਾਂ ਦਾ ਫਾਈਨਲ ਮੈਚ ਪਿੰਡ ਔੜ। ਸਾਰੀ ਟੀਮ ਵਾਰਮ ਅਪ ਕਰਦੀ ਹੋਈ। ਰੱਬ ਰੱਬ, ਚਲੋ ਚਲੋ ਚਲੋ, ਹਾਕੀ ਰੱਖ ਦੇ ਇੱਥੇ।
ਚਲੋ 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 ਚਲੋ, ਸ਼ਾਬਾਸ਼। ਪਰਮਾਤਮਾ ਇਹਨਾਂ ਬੱਚਿਆਂ ਨੂੰ ਹੋਰ ਦਿਨ ਦੁੱਗਣੀ ਰਾਤ ਤਰੱਕੀ ਬਖਸ਼ੇ ਤੇ ਇਹ ਬੱਚੇ ਇਸੇ ਤਰ੍ਹਾਂ ਮਿਹਨਤ ਲਾਉਂਦੇ ਰਹਿਣ, ਆਪਦੇ ਮਾਂ ਪਿਓ ਦਾ, ਸ਼ਹਿਰ ਦਾ ਤੇ ਕੋਚ ਦਾ ਨਾਮ ਰੋਸ਼ਨ ਕਰਨ ਤੇ ਇੱਕ ਨਾ ਇੱਕ ਦਿਨ ਇੰਡੀਆ ਟੀਮ ਲਈ ਖੇਡਣ। ਤੁਹਾਨੂੰ ਨਾਲੇ ਉਹਨੇ ਕਿਹਾ ਵਾ ਵੀ ਕਿਵੇਂ ਜਾਣਾ ਵਾ।
ਤੇ ਮੁੜੇ ਨਹੀਂ ਤੁਸੀਂ ਪਹਿਲਾਂ ਤੁਹਾਡਾ।
ਚਲੋ ਚਲੋ, ਰਨਿੰਗ 'ਚ ਹੋ ਜਾਓ। ਸਾਈਡ ਰਨਿੰਗ ਓਏ, ਸਾਈਡ ਸਾਈਡ ਸਾਈਡ। ਹੂੰ ਕੋਈ ਗੱਲ ਨਹੀਂ, ਸਾਰਿਆਂ ਨੂੰ ਪਤਾ ਲੱਗੇ ਕੌਣ ਭੋਰਦਾ। ਕੱਲਾ ਤਾਂ ਤੂੰ ਹੀ ਆਇਆ, ਕੱਲਾ ਤਾਂ ਤੂੰ ਹੀ ਆਇਆ। ਕੱਲਾ ਜਿਹੜਾ ਕੱਲਾ ਆਇਆ ਉਹੀ ਦਿਖੂਗਾ। ਲੈ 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 ਲੈ, ਦੋਨੇ ਇੱਕੇ ਪਾਸੇ ਨੇ, ਦੋਨੇ ਇੱਕੇ ਪਾਸੇ ਨੇ। ਸ਼ਾਬਾਸ਼ ਸ਼ਾਬਾਸ਼ ਪੁੱਤਰੋ, ਮੈਨੂੰ ਤੁਹਾਡੇ ਤੇ ਮਾਣ ਆ, ਮੈਨੂੰ ਤੁਹਾਡੇ ਤੇ ਮੈਨੂੰ ਤੁਹਾਡੇ ਤੇ ਮਾਣ ਆ, ਮਾਣ ਆ,
ਬੰਦ ਕਰ ਦੋ ਹੁਣ।
ਮੈਨੂੰ ਮਾਣ ਆ ਤੁਹਾਡੇ ਤੇ। ਸ਼ਾਬਾਸ਼ ਪੁੱਤਰੋ,
ਬਾਈ ਬਣ ਕੇ ਬੰਦ ਕਰ ਦੋ, ਐ ਨਾ ਕਰ।
ਸ਼ਾਬਾਸ਼ ਸ਼ਾਬਾਸ਼, ਮੈਨੂੰ ਮਾਣ ਆ ਤੁਹਾਡੇ ਤੇ।
ਮੈਨੂੰ ਵੀ ਮਾਣ ਆ ਬਈ ਇਹਨਾਂ ਦੇ।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਕਰੋ ਕਰੋ, ਵਾਰਮ ਅਪ ਕਰੋ। ਇੱਧਰ ਸਾਡੇ ਨੋਣਾ ਜੀ, ਨੋਣੇ ਅੱਜ ਫਿਰ ਕਿੰਨੇ ਗੋਲ ਮਾਰਨੇ ਫਾਈਨਲ 'ਚ?
ਸੱਤ ਅੱਠ।
ਹੈਂ?
ਸੱਤ ਅੱਠ।
ਠੀਕ ਆ, ਨੋਣਾ ਛੱਡਣਾ ਕਹਿੰਦੇ ਅੱਜ ਪਹਿਲੇ ਕੁਆਟਰ 'ਚ ਹੀ।
ਚਾਰ।
ਚਾਰ ਹੀ ਆ।
ਦਸ ਦਸ ਦੇ ਚਾਰ ਕੁਆਟਰ। ਕੋਈ ਪਤਾ ਨਹੀਂ, ਟਾਈਮਿੰਗ ਫਾਈਨਲ ਆ, ਪੰਦਰਾਂ ਪੰਦਰਾਂ ਦੇ ਵੀ ਕਰਾ ਸਕਦੇ ਆ।
ਚੱਲ।